ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਕੀ ਆਖਾਂ,
ਵੀਰੇ, ਇੱਕ ਮਿੰਟ।
ਮੈਂ ਇੰਨੇ ਜੋਗਾ ਨਹੀਂ ਜ਼ਿੰਦਗੀ ਦੇ ਵਿੱਚ, ਪਰ ਹੇ ਗੁਰੂ ਬਾਬਾ ਦੀਪ ਸਿੰਘ ਜੀ, ਗੁਰੂ ਘਰ ਮਹਾਰਾਜ, ਤੁਹਾਡੀ ਜੁੱਤੀ ਦੀ ਮੈਂ ਮਿੱਟੀ ਵੀ ਨਹੀਂ, ਪਰ ਤੁਸੀਂ ਐਸੇ ਮਹਾਨ ਸਿੰਘਾਂ ਨਾਲ ਇਹਨਾਂ ਮਿਲਾ ਕੇ ਮੈਨੂੰ ਧੰਨ ਕਰਤਾ ਹੈ।
ਵਾਹਿਗੁਰੂ
ਮੇਰਾ ਮਨ ਭਰ ਗਿਆ ਹੈ। ਮੇਰੇ ਤੇ ਕਿਰਪਾ ਕਰਨਾ ਗੁਰੂ ਮਹਾਰਾਜ, ਮੈਂ ਤੁਹਾਡੇ ਸਿੰਘਾਂ ਦੀਆਂ ਜੁੱਤੀਆਂ ਸਾਫ਼ ਕਰਿਆ ਕਰਾਂ, ਇਹਨਾਂ ਦੇ ਪੈਰ ਧੋ ਧੋ ਕੇ ਪੀਆ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਚੇਤੇ ਰੱਖਿਓ, ਇਹ ਮਤਾਂ ਸਮਝਿਓ ਵੀ ਅਸੀਂ ਕਠੋਰ ਦਿਲ ਆ। ਓਏ ਜੇ ਕੋਈ ਪਿਆਰ ਕਰੇ ਨਾ, ਆ ਵੇਖੋ, ਇਹ ਇਹ ਤਾਂ ਦਿਲ ਖੋਲ ਕੇ ਪਛਾਣਦੇ ਆ। ਯੋਗਰਾਜ ਸਿੰਘ ਜੀ ਨੇ ਜੋ ਇਸ ਕਿਸਾਨੀ ਸੰਘਰਸ਼ ਨੂੰ ਬਲ ਦਿੱਤਾ, ਜੋ ਇਸ ਸੰਘਰਸ਼ ਦੇ ਅੰਦਰ ਇਹਨਾਂ ਨੇ ਇੱਕ ਰੂਹ ਫੂਕਤੀ, ਸੱਚਮੁੱਚ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਓਏ ਉਹ ਮਹਾਨ ਅਮਰ ਸ਼ਹੀਦ, ਸੂਰਬੀਰ ਬਚਨ ਕੇ ਉਹ ਉਹੀ ਕਹਾਉਂਦੇ ਆ, ਕਹਿੰਦੇ ਸੰਤ ਸਿਪਾਹੀ ਸੂਰਬੀਰ ਬਾਬੇ ਨੇ ਖੰਡੇ ਨਾਲ ਖਿੱਚਦੀ
ਬਲੀ। ਲਕੀਰ ਬਾਬੇ ਨੇ।
ਉਹ ਬਾਬੇ ਅੱਜ ਵੀ ਆ, ਉਹ ਜਾਣੇ ਹੀ ਨਹੀਂ ਸਾਡੇ ਵਿੱਚੋਂ, ਸਾਡੇ ਰੋਮ ਰੋਮ ਦੇ ਵਿੱਚ ਨੇ। ਮਹਾਰਾਜ ਦੀਆਂ ਮਿਹਰਾਂ ਨੇ, ਰਹਿਮਤਾਂ ਨੇ। ਸੱਚਮੁੱਚ ਬਹੁਤ ਆਨੰਦ ਆਇਆ ਜਦੋਂ ਸੱਚਮੁੱਚ ਬਚਪਨ ਤੋਂ ਲੈ ਕੇ ਜਵਾਨੀ ਤੱਕ ਆਪਾਂ ਸਾਰਿਆਂ ਨੇ ਇਹਨਾਂ ਦੇ ਉਹ ਜੋ ਕਿਰਦਾਰ ਵੇਖੇ ਨੇ, ਪਰ ਆਹ ਜਿਹੜਾ ਕਿਰਦਾਰ ਸੱਚ ਦਾ, ਹੱਕ ਦਾ, ਜੁਰਤ ਦਾ, ਦਲੇਰੀ ਦਾ ਔਰ ਸਚਾਈ ਦਾ ਔਰ ਸਿਦਕ ਦਾ, ਉਹਨਾਂ ਦੇ ਮਾਸ ਫਟਿਆ ਹੋਇਆ, ਸੱਟ ਚੋਟ ਲੱਗੀ ਹੋਈ ਆ, ਲੱਤ ਤੁਰਨਾ ਵੀ ਬੜਾ ਔਖਾ ਹੋ ਰਿਹਾ ਉਹ, ਪਰ ਜਿਹੜੇ ਮਰਦ ਹੁੰਦੇ ਨਾ, ਉਹ ਇਤਿਹਾਸ ਇਹਨਾਂ ਨੇ ਦੁਹਰਾ ਤੇ ਮੁੜ ਕੇ, ਜਿਹੜੇ ਪਹਿਲਾਂ ਦੁਹਰਾਏ ਗਏ ਸੀ ਉਹੀ ਇਤਿਹਾਸ ਅੱਜ ਮੁੜ ਕੇ ਦੁਹਰਾਏ ਜਾ ਰਹੇ ਆ। ਯਾਰੋ, ਯਾਦ ਰੱਖਿਓ, ਭੁੱਲ ਜਾਂਦੇ ਕੁਰਬਾਨੀ ਦਾ ਰਾਹ ਜਿਹੜੇ, ਉਹ ਤਾਂ ਭਟਕਦੇ
ਭਟਕਦੇ ਭਟਕਦੇ ਭਟਕ ਜਾਂਦੇ,
ਪਰ ਅਣਖੀ ਕਦੇ ਅਟਕਾਇਆ ਨਹੀਂ ਅਟਕ ਸਕਦੇ।
ਉਹ ਬੁਜ਼ਦਿਲ ਅਟਕਦੇ ਅਟਕਦੇ ਅਟਕ ਜਾਂਦੇ,
ਉਸ ਦੇ ਲਟਕਦੇ ਅਟਕਦੇ ਯੋਧੇ ਸੂਰਮੇ ਸਿਰਾਂ ਦੇ ਕਰਨ ਸੌਦੇ,
ਅਟਕ ਜਾਂਦੇ, ਝਟਕਦੇ ਝਟਕਦੇ ਝਟਕ ਜਾਂਦੇ,
ਆਸ਼ਿਕ ਸੂਰਮੇ ਵਤਨ ਦੀ ਸ਼ਾਨ ਖਾਤਰ
ਉਹ ਸੂਲੀ ਫਾਂਸੀ ਲਟਕਦੇ ਲਟਕਦੇ ਲਟਕ ਜਾਂਦੇ,
ਤੇਗ ਇਸ਼ਕ ਦੀ ਜਿਨ੍ਹਾਂ ਨੂੰ ਝਟਕਦੀ ਏ,
ਉਹ ਦਿਲਾਂ ਦੀ ਉਹ ਉਮੀਦ ਹੁੰਦੇ,
ਉਹ ਕਤਲ ਗਾਹਾਂ ਵੀ ਪੂਜੀਆਂ ਜਾਂਦੀਆਂ ਨੇ ਓਏ ਲਾਲ ਮਾਵਾਂ ਦੇ ਜਿੱਥੇ ਮਰਦਾਂ ਦੇ ਪੁੱਤ ਹਾਂ, ਮੁਰਦਿਆਂ ਦੇ ਨਹੀਂ।
ਸ਼ਹੀਦ ਹੁੰਦੇ।
ਯਾਦ ਰੱਖਿਓ, ਜਿਹੜੇ ਦੇਸ਼ ਬਦਲੇ, ਕੌਮ ਬਦਲੇ, ਨੇਕੀ ਬਦਲੇ, ਸੱਚ ਬਦਲੇ, ਗੈਰਤ ਬਦਲੇ ਕੁਰਬਾਨ ਹੁੰਦੇ ਨੇ ਨਾ, ਉਹ ਮਰ ਕੇ ਵੀ ਨਹੀਂ ਮਰਦੇ। ਤੇ ਜਿਹੜੇ ਮਰਨੇ ਤੋਂ ਡਰਦੇ ਨੇ, ਉਹ ਤਾਂ ਦਿਹਾੜੀ ਵਿੱਚ ਸੌ ਵਾਰੀ ਮਰਦੇ ਨੇ। ਮਹਾਰਾਜ ਦੀਆਂ ਮਿਹਰਾਂ ਨੇ, ਅਸੀਂ ਇੱਕ ਜੁੱਟ ਆਂ ਵੀਰੋ। ਹੋਣਗੀਆਂ ਲੱਖ ਦੁਸ਼ਮਣੀਆਂ ਉੱਥੇ ਹੋਣਗੀਆਂ, ਪਰ ਇੱਥੇ ਕੋਈ, ਇੱਥੇ ਤਾਂ ਸਾਰੇ ਸੱਜਣ ਨੇ। ਹਰਿਆਣੇ ਕਾ ਜਾਟ, ਪੰਜਾਬ ਦੇ ਜੱਟ ਔਰ ਗੁਰਮੁਖ ਪਿਆਰਿਓ, ਆ ਹੁਣੇ ਬ੍ਰਾਹਮਣ ਭਰਾ ਉਹ ਸਾਨੂੰ ਮਿਲ ਕੇ ਗਏ ਆ। ਉਹ ਕਹਿੰਦੇ ਅਸਾਂ ਹਮ ਵੀ ਤੁਹਾਰੇ ਸਾਥ ਹੈ। ਹੁਣ ਵੇਖਣ ਵਾਲੀ ਗੱਲ ਇਹ ਆ, ਧਰਮੀ ਇਹ ਧਰਮ ਪਰਮੇਸ਼ਰ ਦੀ ਖੇਡ ਆ, ਪਰ ਜੋ ਸਚਾਈ ਆ, ਜੋ ਸੱਚ ਆ, ਉਹ ਤਾਨਾਸ਼ਾਹ, ਉਹ ਐਸਾ ਅੜੀਅਲ ਰਵੱਈਆ ਉਹ ਧਰਮੀ ਬੰਦੇ ਦਾ ਨਹੀਂ ਹੋ ਸਕਦਾ। ਧਰਮੀ ਬੰਦੇ ਤੇ ਵਿਛ ਜਾਂਦੇ ਆ। ਪਿਆਰ ਕਰੇ ਤੇ ਗਲ ਨਾਲ ਲਾਈਏ, ਜੇ ਕੋਈ ਅੜੇ ਤਾਂ ਝਾੜ ਬਿਠਾਈਏ। ਉਹ ਦੁਨੀਆ ਹੈ ਰਾਜੀ ਇਸੇ ਗੱਲ, ਪਿਆਰ ਕਰਕੇ ਤੇ ਵੇਖੋ। ਆ ਮਹਾਰਾਜ ਦੀਆਂ ਮਿਹਰਾਂ ਨੇ, ਸਤਿਗੁਰੂ ਦੀ ਕਿਰਪਾ ਹੈ। ਸਰਦਾਰ ਸਾਹਿਬ ਹੋਰਾਂ ਦਾ ਬਹੁਤ ਦਿਲ ਦੀ ਗਹਿਰਾਈ ਤੋਂ ਧੰਨਵਾਦ। ਸੁਣਦੇ ਹੁੰਦੇ ਸੀ ਜਦੋਂ ਬਾਬਾ ਜੀ ਸਤਿਕਾਰਯੋਗ ਰਾਜੇ ਜੋਗੀ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹ ਕਿਤੇ ਛੋਟੀ ਮੋਟੀ ਹਸਤੀ ਆ, ਉਹ ਉਹਨਾਂ ਦੇ ਬਚਨ ਜਿਹੜਾ ਉਹਨਾਂ ਦੀ ਸੰਗਤ 'ਚ ਆ ਗਿਆ ਨਾ, ਉਹਨੂੰ ਵੀ ਬ੍ਰਹਮ ਦੀ ਅਵਸਥਾ ਵਿੱਚ ਖੇਡਣ ਲਾਤਾ ਉਹਨਾਂ। ਇਹਨਾਂ ਦਾ ਜਨਮ ਉਹਨਾਂ ਮਹਾਂਪੁਰਖਾਂ ਦੇ ਅਰਦਾਸਿਆਂ ਨਾਲ ਰੱਬ ਦੇ ਘਰੋਂ ਚੰਗੀ ਚੰਗੀ ਕੋਈ ਜੋਤ, ਚੰਗੀ ਕੋਈ ਹਸਤੀ ਲੈ ਕੇ ਆਏ ਔਰ ਮਹਾਰਾਜ ਦੀ ਕਿਰਪਾ ਤੇ ਫਿਰ ਅਮਰ ਸ਼ਹੀਦ। ਦੁਨੀਆ ਦੇ ਉੱਤੇ ਜੰਗਾਂ ਲੜਨ ਵਾਲੇ ਬੜੇ ਬੜੇ ਯੋਧੇ ਹੋਏ ਆ, ਬਿਨਾਂ ਸਿਰ ਤੋਂ ਲੜਨ ਵਾਲੇ ਵੀ ਹੋਏ ਆ, ਪਰ ਸੀਸ ਤਲੀ ਤੇ ਧਰ ਕੇ ਜੇ ਕੋਈ ਲੜੇ ਨੇ, ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਸਾਹਿਬ ਲੜੇ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀਆਂ ਨੂੰ ਭਾਵੇ, ਨਿਹਾਲ ਹੋ ਜਾਵੇ।
ਮੈਂ ਗੱਲ ਕਹਿੰਦਾ ਵੀ ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਸਾਡਾ ਹਿੰਦੂ ਨਾ, ਸਾਡਾ ਮੁਸਲਿਮ ਨਾ, ਉਹ ਸਭ ਸਾਡੇ ਨੇ, ਕੋਈ ਗੈਰ ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ।
ਕੋਈ ਵੈਰ ਨਹੀਂ, ਵੈਰ ਨਹੀਂ।
ਔਖੇ ਆ ਸਰਕਾਰਾਂ ਤੋਂ, ਇਹਨਾਂ ਤੀਰਾਂ ਨਾ ਤਲਵਾਰਾਂ ਤੋਂ,
ਸਿੱਖ ਕੌਮ ਡਰੇ ਗੱਦਾਰਾਂ ਤੋਂ,
ਓਏ ਵੈਰੀ ਤੋਂ ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।
ਜਦੋਂ ਆਪਣੇ ਬੁੱਕਲ ਦੇ ਸੱਪ ਬਣ ਜਾਂਦੇ ਨਾ, ਉਹ ਦੁੱਖ ਲੱਗਦਾ, ਪਰ ਉਹ ਨਹੀਂ ਹੁਣ ਬਣਨ ਦੇਣੇ। ਗਦਾਰਾਂ ਨੇ ਗਦਾਰੀਆਂ ਕੀਤੀਆਂ, ਬੱਬਰ ਅਕਾਲੀਆਂ ਦੇ ਵਾਰਸ ਆ ਅਸੀਂ। ਤੇ ਉਹਨਾਂ ਬੱਬਰ ਅਕਾਲੀਆਂ ਨੇ ਕਿਹਾ ਅੰਗਰੇਜ਼ਾਂ ਨਾਲ ਫਿਰ ਦੇਖਾਂਗੇ, ਪਹਿਲਾਂ ਇਹਨਾਂ ਨੂੰ ਹੀ ਵੇਖ ਲਈਏ। ਸੋ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਬਾਬਾ ਜੀ ਝਿੰਗੜਾ ਆਪਣੇ ਝੰਡਾ ਸਾਹਿਬ ਵਾਲੇ ਬਾਬਾ ਜੀ ਦੀਪ ਸਿੰਘ ਜੀ, ਉਹ ਵੀ ਨਾਲ ਆਏ ਨੇ। ਇਹ ਬਹੁਤ ਵੱਡੇ ਕਾਰਜ ਕਰ ਰਹੇ ਨੇ ਸਾਡੇ ਦੁਆਬੇ ਦੀ ਧਰਤੀ ਤੇ। ਮਾਣ ਆ ਸਾਰਿਆਂ ਉੱਤੇ। ਬੜੀਆਂ ਪਿਆਰੀਆਂ ਪਿਆਰੀਆਂ ਰੂਹਾਂ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹ ਸਿੰਘ ਅਸੀਂ ਸਾਰੇ ਇੱਥੇ ਆ, ਤਰਨਾ ਦਲ ਵਾਲੇ ਇੱਥੇ ਆ। ਕਿਸਾਨ ਭਰਾਵਾਂ ਨੂੰ ਅਸੀਂ ਕਹਿ ਦਿੱਤਾ, ਜਿੱਦਣ ਹੁਕਮ ਕਰ ਦਿਓ, ਜਿੰਨੀਆਂ ਤੁਸੀਂ ਜਥੇਬੰਦੀਆਂ ਇਕੱਠੇ ਹੋ ਗਏ ਨਾ, ਜਿੱਦਣ ਕਹਿ ਦਿਆਂਗੇ ਮੋਹਰੇ ਲਾ ਕੇ ਤੁਰਾਂਗੇ। ਲੋਕਾਂ ਦੇ ਪੁੱਤ ਨਹੀਂ, ਸਭ ਤੋਂ ਮੋਹਰੇ ਅਸੀਂ ਆਪਣੀਆਂ ਛਾਤੀਆਂ ਡਾਵਾਂ, ਮੋਹਰੇ ਲਾ ਕੇ ਚੱਲਾਂਗੇ ਜਿੱਦਣ ਕਹਿ ਦੇਣਗੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਕਰੇ। ਇਹ ਕਿਹਾ ਮਹਾਰਾਜ ਕਹਿੰਦੇ ਜਿਹੜਾ ਮੇਰਾ ਪਿਆਰਾ ਨਾ, ਜਿਹੜਾ ਮੇਰਾ ਬਣ ਜਾਂਦਾ ਮੈਂ ਉਹਦਾ ਬਣ ਜਾਂਦਾ, ਉਹ ਤੇ ਮੈਂ ਇੱਕ ਮਿੱਕ ਦੁਕਾਲੰ ਪ੍ਰਣਾਸੀ ਦਇਆਲੰ ਸਦਾ ਅੰਗ ਸੰਗੇ
ਸਰੂਪੇ ਅਭੰਗੰ ਵਿਭੂਤੇ।
ਥੋੜੀ ਕਿਹਾ ਮੈਂ ਵੀ ਕਦੇ ਕਦੇ ਸੰਗ ਉਹਨੂੰ ਮਹਾਰਾਜ ਕਹਿੰਦੇ ਸਦਾ ਸਦਾ ਹੀ ਅੰਗ ਸੰਗੇ। ਕੋਈ ਬਚਨ ਇਹਨਾਂ ਆਉਂਦਿਆਂ ਕਿਹਾ ਮਹਾਰਾਜ ਦੀ ਮਿਹਰ ਆ, ਰੰਗ ਚੜਿਆ ਹੋਇਆ ਇਹ ਪਿਆਰ ਦਾ, ਇਹ ਮੁਹੱਬਤ ਦਾ, ਇਹ ਸੱਚੜਾ ਇਸ਼ਕ ਹੀ। ਓਏ ਇਸ਼ਕ ਇਸ਼ਕ ਨਹੀਂ ਆਖਿਆ ਇਸ਼ਕ ਹੁੰਦਾ, ਪਤਾ ਇਸ਼ਕ ਦਾ ਇਸ਼ਕ ਦੇ ਰੰਗ ਰੰਗ ਨਹੀਂ ਆਖਿਆ ਰੰਗ ਚੜਦਾ, ਪਤਾ ਰੰਗ ਦਾ ਨਾਮ ਕਿਹੜੇ ਭਾ ਸ਼ਹਾਦਤ ਦਾ ਜਾਮ ਮਿਲਦਾ ਤਾਂ ਪਤਾ ਧਾਰ ਤਲਵਾਰ ਦੀ ਇਹ ਤੇ ਸਤਿਗੁਰਾਂ ਦੀਆਂ ਖੇਡਾਂ ਨੇ, ਉਹ ਵਿੱਚ ਵਰਤ ਰਹੇ ਨੇ।
ਡੰਗਿਆਂ ਨੂੰ। ਵਿੱਚ ਰੰਗਿਆਂ ਨੂੰ। ਲੰਘਿਆਂ ਨੂੰ।
ਮੈਨੂੰ ਕਹਿੰਦੇ ਵੀ ਘੋੜੇ ਵੀ ਆ ਗਏ, ਬਾਜ ਵੀ ਆ ਗਏ। ਮੈਂ ਕਿਹਾ ਘੋੜੇ ਬਾਜ ਹੀ ਨਹੀਂ ਹੈ, ਬਾਜਾਂ ਵਾਲਾ ਵੀ ਵਿੱਚ ਹੀ ਆ। ਉਹ ਬਾਜਾਂ ਵਾਲਾ ਵੀ ਨਾਲ ਹੈ, ਬਾਜਾਂ ਵਾਲਾ ਨਾਲ ਹੈ, ਸ਼ਹੀਦ ਸਿੰਘ
ਨਾਲ ਹੈ, ਅਕਾਲ ਹੀ ਅਕਾਲ ਹੈ।
ਬੋਲੇ ਸੋ ਨਿਹਾਲ ਹੈ,
ਹੈ ਸਤਿ ਸ੍ਰੀ ਅਕਾਲ ਹੈ।
ਅਕਾਲ ਹੀ ਅਕਾਲ ਹੈ। ਇਹਦੇ ਰੰਗ ਚੜੇ ਹੋਏ ਆ। ਇੰਨਾ ਚਾਅ ਵੇਖਿਆ ਮੈਂ, ਉਹ ਬਣਾ ਰਹੇ ਪਦਾਰਥ ਹਰ ਇੱਕ ਜਗ੍ਹਾ, ਹਰ ਇੱਕ ਤੰਬੂ 'ਚ। ਤੇ ਉਹ ਐਤਕੀ ਦੁਆਬੇ ਵਾਲੇ ਵੀ ਬੜੇ ਵੱਧ ਚੜ ਕੇ ਆਏ ਮਾਰਦੀਆਂ ਮੇਰਾ, ਕਿਉਂਕਿ ਬਹੁਤੇ ਪ੍ਰਦੇਸ਼ਾਂ ਵਿੱਚ ਨੇ, ਪਰ ਮਹਾਰਾਜ ਨੇ ਕਿਰਪਾ ਕਰਤੀ, ਸਾਡੀਆਂ ਧੀਆਂ ਭੈਣਾਂ ਆਈਆਂ ਹੋਈਆਂ। ਇੱਕ ਭੈਣ ਕੋਈ ਟੋਰਾਂਟੋ ਤੋਂ, ਕੈਨੇਡਾ ਤੋਂ, ਓਟਵਾ ਓਟਵਾ ਦੇ ਵਿੱਚ ਬਹੁਤ ਵੱਡੀ ਉਹਨਾਂ ਸਰਦਾਰ ਜੀ ਰੈਲੀ ਕੀਤੀ, ਹਿਲਾ ਕੇ ਰੱਖ ਦਿੱਤਾ। ਉਹ ਆਪ ਜੀ ਨੂੰ ਮੈਨੂੰ ਵੀ ਉਹ ਚਾਹੁੰਦੇ ਸੀ ਵੀ ਉਹ ਲਾਈਵ ਲੈਣ, ਪਰ ਉਹ ਕੰਟੈਕਟ ਦੀ ਕੋਈ ਖੇਡ ਬਣ ਗਈ। ਇਦਾਂ ਹੀ ਅਮਰੀਕਾ ਦੇ ਵਿੱਚ ਸਿਆਟਲ ਇਲਾਕੇ ਦੇ ਵਿੱਚ, ਉਹ ਜੋ ਉਹਨਾਂ ਦੀ ਰਾਜਧਾਨੀ, ਬਹੁਤ ਵੱਡਾ ਐਜੀਟੇਸ਼ਨ ਹੋਣ ਜਾ ਰਿਹਾ ਕੱਲ ਨੂੰ ਪਰਸੋਂ ਨੂੰ। ਕੈਨੇਡਾ ਦੇ ਪ੍ਰਧਾਨ ਮੰਤਰੀ ਉਹ ਨਾਲ ਅੜ ਕੇ ਖੜ ਗਏ। ਇਹ ਉਹਨਾਂ ਦੇ ਹਾਈ ਕਮਿਸ਼ਨਰ ਨੂੰ ਇੱਥੇ ਤੰਗ ਕਰਦੇ ਫਿਰਦੇ ਆ। ਵੇਖੋ ਕੈਸੀਆਂ ਕਿਹੜੀਆਂ ਗੱਲਾਂ। ਇਹ ਸਰਦਾਰ ਜੀ ਕੀ ਸਮਝਦੇ ਹੋ ਵੀ ਇਹਨਾਂ ਦੇ ਮਨ ਦੇ ਵਿੱਚ ਕੀ ਆ, ਇਹ ਕਿਉਂ ਐਸਾ ਕਰ ਰਿਹਾ ਸਾਡੇ ਨਾਲ?
ਮੈਂ ਸਮਝਦਾ ਬਾਬਾ ਜੀ, ਕਈ ਵਾਰੀ ਤਪੋ ਰਾਜ ਰਾਜੋ ਨਰਕ ਰੱਬ ਨੇ ਆਖਿਆ ਕਿੱਥੋਂ ਆ ਕੇ ਤੂੰ ਕਿੱਥੇ ਤਾਜ ਤੇ ਬਹਿ ਗਿਆ। ਤੇ ਜਿਹੜਾ ਰਾਜਾ ਹੁੰਦਾ ਪਿਓ ਸਮਾਨ ਹੁੰਦਾ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸੀ, ਮੇਰਾ ਇੱਕ ਖਾਲਸਾ ਮੇਰੀ ਜਾਨ ਤੋਂ ਵੱਧ ਕੇ ਪਿਆਰਾ ਹੈ। ਕਿਤੇ ਇਹ ਸਿੱਖ ਲਵੇ ਔਰ ਇਹਨੂੰ ਇਹ ਮੱਤ ਆ ਜਾਵੇ ਕਿ ਤੈਨੂੰ ਨੀਂਦ ਕਿਵੇਂ ਆਉਂਦੀ ਹੈ ਆਪਣੇ ਆਵਾਮ ਨੂੰ ਦੁਖੀ ਦੇਖ ਕੇ, ਤੈਨੂੰ ਨੀਂਦ ਕਿਵੇਂ ਆਉਂਦੀ ਹੈ, ਤੈਨੂੰ ਭੁੱਖ ਕਿਵੇਂ ਲੱਗਦੀ ਹੈ, ਕਿ ਤੂੰ ਬੱਚਿਆਂ ਨੂੰ ਦੇਖ, ਧੀਆਂ ਨੂੰ ਦੇਖ, ਔਰ ਤੈਨੂੰ ਸ਼ਰਮ ਹੋਣੀ ਚਾਹੀਦੀ ਹੈ। ਕਿਤੇ ਇਹ ਨਾ ਹੋਵੇ ਜਿੱਦਾਂ ਔਰੰਗਜ਼ੇਬ ਦੀ ਕਬਰ ਤੇ ਬਿੱਠਾਂ ਪੈਂਦੀਆਂ ਤੇ ਦੀਆ ਜਲਾਉਣ ਵਾਸਤੇ ਮੰਗ ਕੇ ਉੱਥੇ ਤੇਲ ਤੇ ਤੈਨੂੰ ਦੀਵਾ ਜਲਾਉਣਾ ਪੈਂਦਾ, ਤੇਰੀ ਤੇ ਕਬਰਾਂ ਤੇ ਕਿਸੇ ਨੇ ਥੁੱਕਣ ਨਹੀਂ ਆਉਣਾ ਜ਼ਿੰਦਗੀ ਦੇ ਵਿੱਚ।
ਹਾਏ ਹਾਏ,
ਸ਼ਰਮ ਕਰ ਥੋੜੀ ਜੀ, ਮਹਾਰਾਜ ਨੇ ਤੈਨੂੰ ਐਡੀ ਗੱਦੀ ਦਿੱਤੀ ਹੈ, ਅਜੇ ਵੀ ਪੰਜਾਬ ਨੂੰ ਗਲ ਲਾ ਲੈ, ਨਹੀਂ ਮੈਂ ਤੈਨੂੰ ਛੱਤ ਲਾ ਕੇ ਕਹਿੰਦਾ ਤੇਰੀਆਂ ਨਸਲਾਂ ਦਾ ਪਤਾ ਨਹੀਂ ਹੋਣਾ।
ਔਰੰਗਜ਼ੇਬ ਦੀ ਨਸਲ ਉਹ ਭੀਖ ਮੰਗਦੀ ਫਿਰਦੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਗੁਰੂ ਕਿਹਾ ਨਾ, ਜਿਹਨੇ ਮੱਥਾ ਲਾਇਆ ਜੜ੍ਹਾਂ ਪੁੱਟੀਆਂ ਗਈਆਂ, ਜੜ੍ਹਾਂ। ਦੇਖੋ ਇਹ ਬਾਬੇ ਕੇ ਆ, ਗੁਰੂ ਕਲਗੀਧਰ ਜੀ ਕਹਿੰਦੇ ਬਾਬੇ ਕੇ ਬਾਬਰ ਕੇ ਦੋ ਆਪ ਕਰੇ ਪਰਮੇਸ਼ਰ ਸੋ, ਜੋ ਬਾਬੇ ਕੇ ਦਾਨ ਨਾ ਦੇ ਹੈ ਤਿਨ ਤੇ ਕਹੇ ਬਾਬਰ ਕੇ ਲੈ ਹੈ। ਜਿਹੜਾ ਬਾਬਿਆਂ ਨਾਲ ਅੱਜ ਨਹੀਂ ਖੜੇਗਾ ਨਾ, ਉਹ ਫਿਰ ਬਾਬਰਕਿਆਂ ਦੇ ਪਾਸੇ ਹੋਇਆ, ਤੇ ਜਿਹੜਾ ਬਾਬਰਕਿਆਂ ਦੇ ਪਾਸੇ ਹੋਇਆ ਉਹ ਤੇ ਫਿਰ ਧੱਕਾ ਜੋ ਕੁਝ ਕਰਦੇ ਰਹੇ ਆ। ਪਰ ਬਾਬਰ ਨੂੰ ਜੇ ਰਾਜ ਪਰਮੇਸ਼ਰ ਨੇ ਦਿੱਤਾ ਤੇ ਫਿਰ ਜੜ੍ਹਾਂ ਵੀ ਆਪਣੇ ਤਨ ਦੇ ਉੱਤੇ ਭਾਵੇਂ ਤਵੀਆਂ ਤੇ ਬਹਿਣਾ ਪਿਆ, ਭਾਵੇਂ ਸੀਸ ਕਟਵਾਉਣੇ ਪਏ, ਕਿੱਡੀ ਵੱਡੀ ਖੇਡ ਆ। ਤਿਲਕ ਜੰਜੂ ਦੀ ਰਾਖੀ ਸਤਿਗੁਰਾਂ ਨੇ ਕੀਤੀ। ਉਹ ਇੱਕ ਸ਼ਾਇਰ ਲਿਖਦਾ ਜੀ, ਕਹਿੰਦਾ ਇਹ ਤਿਲਕ ਔਰ ਜੰਜੂ ਕਾਇਮ ਹੈ ਕਿ ਰਹਿਮਤ ਕਾਦਰ ਕਾ ਸਦਕਾ, ਇਹ ਪੱਤ ਔਰ ਪਰਦੇ ਕਾਇਮ ਹੈ ਕਿ ਧਰਮ ਕੀ ਚਾਦਰ ਕਾ ਸਦਕਾ।
ਸਦਕਾ, ਚਾਦਰ ਕਾ ਸਦਕਾ,
ਕੋਈ ਮਾਨੇ ਜਾਂ ਨਾ ਮਾਨੇ, ਇਹ ਦਿੱਲੀ ਅਬ ਤੱਕ ਬੋਲ ਰਹੀ, ਮੰਦਿरों ਕੇ ਝੰਡੇ ਝੂਲ ਰਹੇ ਗੁਰੂ ਤੇਗ ਬਹਾਦਰ
ਤੇਗ ਬਹਾਦਰ ਕੇ ਸਦਕਾ।
ਵਾਹ, ਵਾਹਿਗੁਰੂ ਵਾਹਿਗੁਰੂ।
ਗੁਰੂ ਤੇਗ ਬਹਾਦਰ ਕਾ ਸਦਕਾ। ਔਰ ਫਿਰ ਮੈਂ ਕਹਿ ਦੇਖੋ ਟੋਡਰ ਮਲ ਜੀ, ਉਹਨਾਂ ਦੀ ਕਿੱਡੀ ਵੱਡੀ ਕੁਰਬਾਨੀ ਆ। ਜੇ ਗੰਗੂ ਨੇ ਚੰਦੂ ਨੇ ਧਰਮ ਨਹੀਂ ਕੋਈ ਮਾੜਾ, ਸਾਡਾ ਧਰਮ ਕਰਕੇ ਨਹੀਂ, ਸਾਡਾ ਜ਼ੁਲਮ ਦੇ ਨਾਲ ਵੈਰ ਆ, ਧਰਮ ਨਾਲ ਸਾਡਾ ਕੋਈ ਵੈਰ ਨਹੀਂ। ਸਾਡੇ ਵੱਡ ਵਡੇਰੇ ਤੇ ਅੱਜ ਉਹ ਗਜ਼ਨੀ ਦੇ ਵਿੱਚ ਚੌਂਕ ਹੈਗੇ ਨੇ ਨਾ, ਪਰ ਧੰਨ ਆ ਮੇਰੇ ਸਤਿਗੁਰੂ, ਧੰਨ ਉਹ ਸ਼ਹੀਦ, ਧੰਨ ਉਹ ਸਾਡੇ ਯੋਧੇ। ਆਂਦੇ ਜਦੋਂ ਭੈਣਾਂ ਨੂੰ ਮੋੜ ਕੇ ਲਿਆਉਣਾ, ਇਹਨਾਂ ਦੇ ਘਰਾਂ ਵਿੱਚ ਪਹੁੰਚਾਉਣ ਜਾਣਾ, ਇਹਨਾਂ ਕਹਿਣਾ ਨਹੀਂ ਇਹ ਤੇ ਮੁਸਲਮਾਨਾਂ ਨਾਲ ਰਹਿ ਕੇ ਆਈਆਂ ਤੇ ਪਿੱਟੀਆਂ ਗਈਆਂ। ਤੇ ਹੁਣ ਸਾਡੇ ਬਜ਼ੁਰਗਾਂ ਸਮਝਾਉਣਾ ਹੋਏ, ਏਦਾਂ ਨਾ ਸਮਝੋ, ਇਹ ਕੁਝ ਨਾ ਕਰੋ, ਇਹ ਧੀਆਂ ਸਾਡੀਆਂ ਨੇ। ਔਰ ਉਹ ਧੀਆਂ ਨੇ ਕਹਿਣਾ ਵੀਰੋ ਸਾਨੂੰ ਨਾਲ ਹੀ ਲੈ ਚਲੋ, ਅਸੀਂ ਨਹੀਂ ਇਹੋ ਜਿਹੇ ਲੋਕਾਂ ਦੇ ਨਾਲ ਰਹਿਣਾ ਜਿਹੜੇ ਸਾਡੀ ਇਸ ਤਰ੍ਹਾਂ ਜਿਨ੍ਹਾਂ ਕੋਲੋਂ ਪਹਿਲਾਂ ਸਾਨੂੰ ਖੋਹ ਕੇ ਲੈ ਗਏ, ਉਹਨਾਂ ਫੇਰ ਖੋਹ ਕੇ ਲੈ ਜਾਣਾ। ਔਰ ਉਹ ਭੈਣਾਂ ਨੇ ਵੀ ਤਕੜੇ ਤਕੜੇ ਕਾਰਜ ਕੀਤੇ। ਮਹਾਰਾਜ ਦੀਆਂ ਮਿਹਰਾਂ ਨੇ। ਇਹ ਸੱਚਾ ਪੰਥ ਹੈ ਸੱਚੇ ਦਾ, ਨਹੀਂ ਮਿਟ ਸਕਦਾ, ਨਹੀਂ ਮਰ ਸਕਦਾ।
ਨਹੀਂ ਮਰ ਸਕਦਾ,
ਲੱਖ ਝੱਖੜ ਝੁੱਲ ਜੇ ਇਸ ਉੱਤੇ, ਕੋਈ ਇਹਦਾ ਵਾਲ ਵਿੰਗਾ ਵੀ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਇਹਦੇ ਦੇਖੋ ਜਦੋਂ ਜਦੋਂ ਮਾਰਿਆ, ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਾਏ। ਉਹ ਇੱਕ ਮਾਂ ਦੇ ਗਲ 'ਚ ਹਾਰ ਪਿਆ, ਦੂਜੀ ਨੇ ਆਪਣਾ ਪੁੱਤ ਆਪ ਹੀ ਫੜਾਤਾ, ਕਹਿੰਦੀ ਇਹਨੂੰ ਵੀ ਮਾਰ, ਇਹਨੂੰ ਸ਼ਹੀਦ ਕਰ। ਉਹ ਕਹਿੰਦਾ ਕਿਉਂ? ਆਂਹਦੀ ਮੇਰੀ ਭੈਣ ਸ਼ਹੀਦ ਸਿੰਘ ਦੀ ਮਾਂ ਬਣ ਗਈ, ਮੈਂ ਹਾਲੇ ਸ਼ਹੀਦ ਦੀ ਮਾਂ ਨਹੀਂ ਬਣੀ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਡੂਣ ਸਵਾਏ। ਇਹ ਮੰਨੂ ਦੀ ਜਗ੍ਹਾ ਕਿਤੇ ਮੋਦੀ ਨਾ ਹੋ ਜਾਏ। ਜੇ ਜ਼ੁਲਮ ਕਰੂਗਾ ਨਾ ਤੇ ਫਿਰ ਇਹਦਾ ਨਾਂ ਵੀ ਤੇ ਉਹ ਜ਼ਾਲਮਾਂ 'ਚ ਲਿਖਿਆ ਜਾਏਗਾ। ਆਪ ਜੀ ਨੇ ਬਹੁਤ ਸੋਹਣਾ ਆਖਿਆ, ਮੰਨ ਜਾਓ, ਛੱਡ ਦੇ ਅੜੀਆਂ, ਅੜੀਅਲ ਸੁਭਾਅ ਜੇ ਤੇਰਾ ਨਾ, ਤੂੰ ਤਾਂ ਗੁਜਰਾਤ ਚ ਜੰਮਿਆ, ਤੈਂ ਫਿਰ ਜੱਟਾਂ ਦੀ ਅੜੀ ਨਹੀਂ ਵੇਖੀ।
ਨਹੀਂ ਵੇਖੀ।
ਜਦੋਂ ਫਿਰ ਇਹ ਜੱਟ ਅੜੀ ਤੇ ਆ ਜਾਂਦੇ ਆ ਨਾ, ਤੇ ਪੁੱਛ ਕੇ ਵੇਖੀਏ ਤੇ ਫਿਰ ਰੱਬ ਨਾਲ ਵੀ ਆਡਾ ਲਾ ਲੈਂਦੇ ਆ। ਦੁਨਿਆਵੀ ਰਾਜਿਆਂ ਦੀ ਕਿਹੜੀ ਗੱਲ ਆ। ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ।